ਹਾਂਜੀ, YOUNG FARMER ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਬਰੀਡਰ ਬੱਕਰੇ ਬਾਰੇ, ਕਿ ਜਦੋਂ ਆਪਾਂ ਆਪਣੇ ਫਾਰਮ ਦੇ ਵਿੱਚ ਬਰੀਡਰ ਬੱਕਰਾ ਰੱਖਣਾ ਹੈਗਾ ਤਾਂ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕੀ ਉਹਦੇ 'ਚ ਕੁਆਲਟੀਆਂ ਦੇਖਣੀਆਂ, ਕਿਹੋ ਜਿਹਾ ਬੱਕਰਾ ਆਪਾਂ ਚੁਣਨਾ ਹੈਗਾ ਤੇ ਕਿੱਥੇ ਆਪਣੇ ਲੋਕ ਗਲਤੀਆਂ ਕਰਦੇ ਆ, ਕਿਉਂਕਿ ਬਰੀਡਰ ਨੇ ਹੀ ਫਾਰਮ ਨੂੰ ਕਾਮਯਾਬ ਕਰਨਾ ਹੁੰਦਾ, ਅੱਗੇ ਰਿਜ਼ਲਟ ਲੈਣਾ ਹੁੰਦਾ ਆਪਾਂ ਬਰੀਡਰ ਤੋਂ।
ਆ ਬੱਕਰੀ ਪਿੱਛੇ ਕਰ ਦੇ।
ਤੇ ਅੱਜ ਆਪਾਂ ਆਏ ਆ ਦਬੜੀ ਖਾਨੇ ਡਾਕਟਰ ਰਜਿੰਦਰ ਖਾਨ ਕੋਲ, ਬਾਈ ਜੱਸੇ ਖਾਨ ਕੋਲ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ ਵਧੀਆ, ਆਪਣੇ ਦੱਸੋ।
ਬਹੁਤ ਵਧੀਆ। ਜਾਨਵਰ ਸੈੱਟ ਆ ਬਈ ਆਪਣੇ?
ਵਧੀਆ ਜੀ ਵਧੀਆ ਵਧੀਆ।
ਲਓ ਬਈ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਹਨਾ, ਬਹੁਤ ਆਪਾਂ ਵੀਡੀਓ ਦੇਖਦੇ ਆ ਫਾਰਮਾਂ ਦੀਆਂ, ਬੱਕਰੀਆਂ ਦੀਆਂ, ਪਰ ਬਰੀਡਰ ਬਾਰੇ ਬਹੁਤ ਘੱਟ ਗੱਲਬਾਤ ਹੋਈ ਆ ਵੀ ਜਦੋਂ ਵੀ ਆਪਾਂ ਬੱਕਰੀਆਂ ਦੇ ਬਰੀਡਰ ਛੱਡਣਾ ਹੈਗਾ ਤਾਂ ਉਹਦੇ 'ਚ ਕੀ ਕੁਆਲਟੀਆਂ ਦੇਖਣੀਆਂ, ਜੇ ਆਪਾਂ ਛੋਟੀ ਉਮਰ ਤੋਂ ਹੀ ਬੱਚਾ ਤਿਆਰ ਕਰਨਾ, A to Z ਜਾਣਕਾਰੀ ਦਿਓ ਅੱਜ।
ਹੂੰ ਇੱਕ ਤਾਂ ਪਹਿਲਾ ਪੁਆਇੰਟ ਤਾਂ ਉਹਦੀ ਮਾਂ ਵੀ ਕਿੰਨੀ ਕੁ ਭਾਰੀ ਆ, ਦੁੱਧ ਕਿੰਨਾ ਕੁ ਹੈ, ਗਾਂ ਉਹਦਾ ਜਿਹੜਾ ਪਿਓ ਆ ਉਹਦੀ ਮਾਂ ਕਿਹੇ ਜੀ ਸੀ।
ਹਾਂਜੀ, ਠੀਕ ਹੈ ਜੀ।
ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਐਵੇਂ ਨਹੀਂ ਆਂਦੇ ਸੀ ਅਸਲ ਇੱਕ ਮਸਲੇ, ਉਹ ਐਵੇਂ ਨਹੀਂ ਕਹਿੰਦੇ ਸੀ ਵੀ ਧੀ ਪੁੱਤ ਲਾਣੇ ਦਾ ਬਲਦ ਘਰਾਣੇ ਦਾ, ਵੀ ਲੋਕ ਘਰਾਣੇ ਨੂੰ ਭੁੱਲ ਗਏ।
ਹੂੰ
ਇੱਥੇ ਦੇਖੋ ਦੇਖ ਹਰੇਕ ਹੀ ਫੜ ਕੇ ਖੜ ਜਾਂਦਾ, ਇਹਦੇ ਜੀ ਬਾਈ ਇੰਨੀ ਵਧਗਾ, ਆਹ ਬਾਈ ਇੰਨਾ ਵਧਗਾ।
ਹਾਂ।
ਹੁਣ ਤੂੰ ਆਹ ਬੱਕਰਾ ਦੇਖ ਲੈ, ਕੰਨ ਦੇਖ ਲੈ ਇਹਦੇ ਕਿੱਡੇ ਕਿੱਡੇ ਕਾ, ਤੇ ਕੱਦ ਦੇਖ ਲੈ ਵੀ ਕਿੰਨਾ ਕਾ।
ਹਾਂਜੀ, ਹਾਂਜੀ,
ਆਹ ਇਹਦੀ ਮਾਂ, ਅਸੀਂ ਨਹੀਂ ਆਂਦੇ ਵੀ ਇਹ ਚੰਗਾ ਹੈ, ਕਿਉਂ ਸਿਆਣੇ ਆਂਦੇ ਹੁੰਦੇ ਵੀ ਆਏ ਨਾ ਕਵੀ ਮੈਂ ਕਿਸੇ ਦਾ ਚਾਚਾ ਤੇ ਗਾਂ ਵੀ ਚਾਚਾ ਹੁੰਦਾ ਕਿਸੇ ਦਾ, ਹੈਂ।
ਹਾਂਜੀ, ਹਾਂਜੀ, ਸਹੀ ਗੱਲ ਹੈ ਜੀ।
ਤੇ ਵੀ ਸਾਰਾ ਕੁਝ ਵੇਖਣਾ ਪੈਂਦਾ ਇਹ, ਇਸੇ ਕਰਕੇ ਪਾਕਿਸਤਾਨ ਵਾਲੇ ਸਾਥੋਂ ਅੱਗੇ ਐ।
ਠੀਕ ਹੈ। ਹੂੰ
ਉਹ ਜਦੋਂ ਆਏ ਬੋਕ ਖੜ ਜਾਂਦੇ ਆ ਤੇ ਉਹਨਾਂ ਨੇ ਜਿਹੜਾ ਬੰਦੇ ਨੇ ਸਿਲੈਕਟ ਕਰਨਾ ਹੁੰਦਾ, ਦੋ ਤਿੰਨ ਉਹਨਾਂ ਦੇ ਜੱਜ ਹੁੰਦੇ ਆ, ਉਹ ਕੱਲੇ ਕੱਲੇ ਨੂੰ ਦੱਸਦੇ ਆ ਬਾਈ ਤੇਰੇ ਚ ਆਹ ਨੁਕਸ ਆ, ਤੇਰੇ ਚ ਆਹ ਨੁਕਸ ਆ।
ਹੂੰ
ਇੱਥੇ ਰਾਜੂ ਵੀ ਆਖੀ ਜਾਂਦਾ, ਮੈਂ ਤੈਨੂੰ ਦਿਖਾ ਦਿੰਦਾ ਵੀ ਫਾਰਮ ਵਾਲੇ ਆਪਦੇ ਪੈਸੇ ਦੇ ਕੇ ਮੇਲੇ ਦੇ ਵਿੱਚ ਤੇ ਆਪਦੇ ਬੱਕਰੇ ਦੀ ਮਸ਼ਹੂਰੀ ਦੇ ਮਾਰੇ ਆਹ ਕੁਛ ਕਰਦੇ। ਮੈਂ ਨਹੀਂ ਆਂਦਾ, ਰਾਜੂ ਆਂਦਾ ਇੱਕ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਸਾਡੇ ਇੱਥੋਂ ਹੀ ਗੰਦ ਪੈਂਦਾ ਜਦੋਂ ਪੈਂਦੇ ਹੀ ਰਹਿੰਦੇ, ਤਾਂ ਹੀ ਮੇਲੇ ਫੇਲ ਹੁੰਦੇ ਆ, ਤਾਂ ਹੀ ਸਾਡੇ ਕਾਮਯਾਬ ਨਹੀਂ ਹੁੰਦੇ।
ਆ ਸ਼ੋਆਂ 'ਚ ਰੌਲੇ ਪੈਂਦੇ ਰਹਿੰਦੇ ਆ ਬਈ। ਹੂੰ ਠੀਕ ਹੈ ਜੀ।
ਉਹਨਾਂ ਦਾ ਲੈਣੇ ਦੇਣੇ ਦਾ ਮਕਸਦ ਨਹੀਂ, ਉਹਨਾਂ ਦਾ ਜਿਹੜਾ ਪੂਰਾ ਜੌਂਡੀਆਰ ਬੰਦਾ ਤਜਰਬੇਕਾਰ ਹੈ, ਜਿਹਨੇ ਪਹਿਲਾਂ ਤੋਂ ਰੱਖੀਆਂ, ਉਹ ਫਿਰ ਦੂਰੋਂ ਖੜਾ ਹੀ ਦੱਸਦਾ ਵੀ ਇਹਦੇ ਚਾਹ ਨੁਕਸ ਹੈ, ਇਹਦੇ ਚਾਹ ਨੁਕਸ ਹੈ।
ਹੂੰ
ਹੁਣ ਉਹ ਮੱਝਾਂ ਵਾਲਾ ਡੋਗਰ ਸਾਹਿਬ ਵਿਚਾਰਾ, ਹੁਣ ਉਹਦੀ ਵੀਡੀਓ ਤੂੰ ਵੇਖੀ ਆ ਵੀ ਕਿੰਨੀ ਚੱਲੀ ਜਾਂਦੀ ਹੈ।
ਹੂੰ ਹਾਂ, ਦੇਖੀ। ਹਾਂਜੀ।
ਉਹਦੇ ਕੋਲੇ ਚਾਰ ਸਾਹਣ ਰੱਖੇ ਵੇ ਆ। ਉਹ ਆਪਣਾ ਭਾਈ ਸਾਹਿਬ ਜਿਹੜਾ ਗਿਆ ਵਾ ਚੈਨਲ ਵਾਲਾ, ਉਹਨੂੰ ਪੁੱਛਦਾ ਜੀ ਤੁਸੀਂ ਚਾਰ ਸਾਹਣ ਰੱਖੇ ਆ?
ਹੂੰ ਹਾਂ,
ਉਹ ਕਹਿੰਦਾ ਜੀ ਤੁਸੀਂ ਦੂਰੀ ਯਾਰ ਗੇੜਾ ਮਾਰਿਓ, ਮੈਥੋਂ ਲਿਖ ਕੇ ਲੈ ਲਓ, ਜਿਹੇ ਜਿਹਾ ਚੱਡਾ ਆਖੋਗੇ, ਜਿਹੇ ਜਿਹਾ ਪੁੜਾ ਆਖੋਗੇ, ਜਿਹੇ ਜਿਹਾ ਪਿੱਛਾ ਆਖੋਗੇ, ਜਿਹੇ ਜਿਹੇ ਸਿੰਗ ਆਖੋਗੇ, ਉਹੋ ਜਿਹਾ ਬੱਚਾ ਪੈਦਾ ਕਰ ਦੂ।
ਹਾਂਜੀ।
ਇਹ ਆ ਤਜਰਬੇ।
ਹੂੰ
ਸਾਡੇ ਤੇ ਯੂਨੀਵਰਸਿਟੀਆਂ 'ਚ ਬੈਠੇ ਤਨਖਾਹਾਂ ਲਈ ਜਾਂਦੇ ਤੇ ਪਰ ਹਜੇ ਰਿਕਾਰਡ ਨਹੀਂ ਟੁੱਟਿਆ। ਬਵੰਜਾ ਲੀਟਰ ਤੋਂ ਕੁਛ ਉੱਤੇ ਉਸ ਦੀ ਮੱਝ ਨੇ ਦੁੱਧ ਦਿੱਤਾ ਤਿੰਨ ਡੰਗਾਂ ਦਾ, ਤੇ ਸਾਡੇ ਚੋਂ ਨਿਕਲ ਕੇ ਗਏ ਆ ਤੇ ਸਾਡੇ ਨੰਗੋਂ ਗਏ ਆ, ਪਸ਼ੂ ਸਾਡੇ ਨਾਲੋਂ ਚੰਗੇ।
ਹਾਂਜੀ। ਆਪਣੇ ਬਾਈ ਲੀਡਰਾਂ ਨੇ ਉਧਰੋਂ ਲਿਆਂਦੀਆਂ ਵੀ ਸੀ ਨਸਲਾਂ, ਪਰ ਆਪਦੇ ਘਰਾਂ 'ਚ ਹੀ ਰੱਖ ਲਈਆਂ।
ਬਾਈ ਜਿੰਨੀਆਂ ਮਰਜ਼ੀ ਲੀਡਰ ਲਈ ਜਾਣ, ਉਹ ਚੰਗੀ ਦਿੰਦੇ ਹੀ ਨਹੀਂ।
ਹਾਂ।
ਉਸ ਟਾਈਮ ਜਦੋਂ ਬਾਦਲ ਕੇ ਮੱਝ ਲੈ ਕੇ ਆਏ ਸੀ, ਉਹਦੀ ਬੂਰੀ ਮੱਝ ਨੇ ਚੌਂਤੀ ਲੀਟਰ ਦੁੱਧ ਦਿੱਤਾ ਸੀ ਉਸ ਟਾਈਮ ਜਦੋਂ ਬਾਦਲ ਕੇ ਲੈ ਕੇ ਆਏ।
ਹੂੰ
ਇਹ ਉਹ ਮੰਗਦੇ ਸੀ, ਉਹ ਕਹਿੰਦੇ ਇਹ ਨਹੀਂ, ਉਹ ਲੈ ਜਾਓ, ਲੈ ਕੇ ਜਾਣੀ। ਇੱਥੇ ਵਜ਼ੀਰ ਆਜਮ ਬਹੁਤ ਆਉਂਦੇ, ਕਹਿੰਦੇ ਚੰਗੀ ਚੀਜ਼ ਨਹੀਂ ਦਿੰਦੇ।
ਹੂੰ ਠੀਕ। ਜਿਵੇਂ ਬਈ ਆਪਾਂ ਗੱਲ ਕੀਤੀ ਆ ਵੀ ਜਦੋਂ ਬੱਚਾ ਰੱਖਣਾ ਉਹਦੀ ਮਾਂ ਦੇਖੋ ਤੇ ਪਿਓ ਦੀ ਮਾਂ ਦੇਖੋ, ਕਿੰਨੀਆਂ ਪੀੜ੍ਹੀਆਂ ਤੱਕ ਸੂੰਦਾ ਬੱਕਰਾ?
ਹਾਂ, ਪਿਓ ਦੀ ਮਾਂ ਵੀ ਵੇਖੋ। ਇਹ ਬੱਕਰੀ ਤੇ ਘੋੜੀ ਤੇ ਸਿਆਣੇ ਬੰਦੇ ਆਂਦੇ ਹੁੰਦੇ ਵੀ ਉਹ ਬਹੁਤ ਪਿਛੋਕੜ ਤੀਕ ਜਾ ਵੜਦੀਆਂ।
ਹੂੰ।
ਹੁਣ ਆਹ ਜਿਹੜਾ ਸਾਡਾ ਕਾਲਾ ਬੱਕਰਾ, ਇਹਦੀ ਮਾਂ ਵੀ ਕਾਲੀ ਆ, ਆਪ ਵੀ ਕਾਲੀ ਆ, ਪਿਓ ਇਹਦਾ ਲਾਲ ਡੱਬਾ।
ਹਾਂਜੀ, ਠੀਕ ਹੈ ਜੀ।
ਇਹਦੇ ਮੁੰਡੇ ਕੋਲੇ ਲੋਹੀ ਪੱਠ ਬਹੁਤ ਜ਼ਿਆਦਾ ਚੰਗੀ, ਇਸੇ ਦੀ ਨਾਲੇ ਬੱਕਰੀ ਨਹੀਂ ਚੰਗੀ, ਬੱਕਰੀ ਵੀ ਬਹੁਤ ਮਾੜੀ ਐ, ਐਡੀ ਚੰਗੀ ਨਹੀਂ ਗੀ।
ਹੂੰ। ਹਾਂਜੀ
ਤੇ ਉਹ ਮਰਾੜ ਦੇ ਬੱਚੇ ਤੂੰ ਵੇਖੀ ਸੀਗੇ ਬਾਜੇ ਖਾਨੇ, ਉਹ ਵੀ ਅੱਛੇ ਦੇ ਸੀਗੇ ਸਾਰੇ।
ਹਾਂਜੀ ਹਾਂਜੀ ਹਾਂਜੀ, ਇਸੇ ਦੇ ਸੀ।
ਹਾਂ, ਵੀ ਹੁਣ ਇਹਦੀ ਮਾਂ ਚੰਗੀ ਕਰਕੇ, ਆਪ ਚੰਗਾ ਕਰਕੇ, ਬੋਕ ਚੰਗਾ ਕਰਕੇ, ਗਾਹ ਬੋਕ ਦੀ ਮਾਂ ਵੀ ਚੰਗੀ ਸੀ ਤੇ ਸੀ ਸੱਤ ਰੰਗ ਸੂ ਗਿਆ ਬੋਕ।
ਹੂੰ। ਠੀਕ ਹੈ ਜੀ।
ਮਾਂ ਇਹਦੀ ਇਹਦੀ ਕਾਲੀ ਐ, ਇਹਦੀ ਚਿੱਟੀ ਐ, ਆਹ ਦੋਨੇ ਜੋੜੇ ਹੀ ਐ,
ਅੱਛਾ, ਠੀਕ ਹੈ, ਦੋਨੇ ਭਰਾ ਹੀ ਆ ਗਏ।
ਆਹ ਦੋਨੇ ਸਕੇ ਤਿੰਨ ਸੀਗੇ ਇਕੱਠੇ।
ਕਈ ਵਾਰੀ ਆਪਾਂ ਦੇਖਦੇ ਹੁੰਦੇ ਆ ਵੀ ਕਿਸੇ ਕੋਲੇ ਬੱਕਰੀ ਹੁੰਦੀ ਹੈ ਬਹੁਤ ਚੰਗੀ ਕੁਆਲਿਟੀ ਦੀ, ਬੱਕਰਾ ਵੀ ਚੰਗਾ ਹੁੰਦਾ ਵਧੀਆ ਕੁਆਲਿਟੀ ਦਾ, ਪਰ ਉਹ ਬੱਚਾ ਨਰਮ ਦੇ ਜਾਂਦੀਆਂ ਬੱਕਰੀਆਂ।
ਹੂੰ ਨਹੀਂ, ਫਿਰ ਉੱਥੇ ਹੀ ਘਾਟ ਰਹਿ ਜਾਂਦੀ ਨਾ ਕਿਤੇ ਨਾ ਕਿਤੇ, ਇਹ ਬਾਹਲੇ ਪਸੋਕੜ ਤੀਕ ਜਾਂਦਾ ਇਹ ਸਿਸਟਮ ਹੈ ਜਿਹੜਾ।
ਹੂੰ। ਠੀਕ ਹੈ ਬਾਈ। ਇੱਕ ਗੱਲ ਬਈ ਰਹਿ ਗਈ, ਚਲੋ ਆਪਾਂ ਬੱਚਾ ਪਿਛੋਕੜ ਦੇਖ ਕੇ ਰੱਖ ਲਿਆ, ਵਧੀਆ ਕੁਆਲਿਟੀ ਦਾ ਰੱਖ ਲਿਆ ਹਨਾ, ਤੇ ਤਿਆਰ ਕਿਵੇਂ ਕਰਨਾ ਹੁੰਦਾ ਬੱਚਾ? ਦੁੱਧ ਕਿੰਨਾ ਟਾਈਮ ਬਰੀਡਰ ਨੂੰ ਪਿਆਉਣਾ ਚਾਹੀਦਾ ਜਿਹੜਾ ਆਪਾਂ ਬਰੀਡਰ ਵਾਸਤੇ ਰੱਖ?
ਪਹਿਲੀ ਗੱਲ ਤਾਂ ਇਹ ਬਰੀਡਰ ਦਾ ਤੋਰਾ ਫੇਰਾ ਜ਼ਰੂਰੀ ਹੈ, ਘੋੜੇ ਨੂੰ ਵੀ ਖੜੇ ਨੂੰ ਪੈਸੇ ਪੱਠੇ ਪਾਉਣ ਦਾ ਕੋਈ ਫਾਇਦਾ ਨਹੀਂ।
ਹੂੰ।
ਜਿਹੜਾ ਉਹ ਮੇਰੇ ਨਾਲ ਬਜ਼ੁਰਗ ਨਹੀਂ ਸੀ ਦੇਖਿਆ ਤੂੰ ਪਹਿਲੀ ਵਾਰ, ਜਿਹੜਾ ਤੈਨੂੰ ਸੀ ਮੈਂ ਘੋੜੀਆਂ ਵਾਲਾ, ਉਹ ਘੋੜੇ ਨੂੰ ਸੀ ਰਾਜਸਥਾਨ 'ਚ ਬਥੇਰੇ ਸੋਲੇ ਪਾ ਪਾ ਵੇਖੇ ਸੀਗੇ, ਤੇ ਉਹ ਸਾਨੂੰ ਜਦੋਂ ਡਾਕਟਰ ਨੇ ਦੱਸਿਆ ਵੀ ਇਹਦੇ 'ਚ ਚਾਰ ਕਿਲੋਮੀਟਰ ਸਵਾਰੀ ਕਰਿਆ ਕਰੋ, ਫੇਰ ਜਾ ਕੇ ਉਹ ਸੈੱਟ ਹੋਇਆ ਸੀ, ਦਵਾਈਆਂ ਨਾਲ ਹੋਇਆ ਹੀ ਨਹੀਂ ਸੀ, ਸਵਾਰੀ ਨਾਲ ਹੋਇਆ ਉਹ।
ਹਾਂਜੀ ਹਾਂਜੀ। ਅੱਛਾ। ਹੂੰ। ਜਿਹੜੇ ਬ- ਬੱਕਰੇ ਅੱਜ ਕੱਲ੍ਹ ਪੈਰਾਂ ਤੋਂ ਜਿਵੇਂ ਖਰਾਬ ਹੋ ਜਾਂਦੇ ਆ, ਖੜਨ ਕਰਕੇ ਹੀ ਹੋ ਜਾਂਦੇ ਆ ਫਿਰ।
ਇਹ ਬਿਨਾਂ ਮਤਲਬ ਤੋਂ ਤੁੰਨਦੇ ਆ ਸਾਡੇ ਲੋਕ ਚੀਜ਼ਾਂ।
ਹਾਂ।
ਹੁਣ ਜਿਵੇਂ ਆਪਣੇ ਆਹ ਕਿੱਕਰ 'ਚ ਜਿਹੜੇ ਤੱਤ ਆ, ਇਹ ਰਾਜਸਥਾਨ ਦੇ ਬੰਦੇ ਮੇਰੇ ਕੋਲੇ ਆਏ ਸੀਗੇ ਵਿਚਾਰੇ, ਉਹ ਦੱਸਦੇ ਸੀ, ਕਹਿੰਦੇ ਵੀ ਸਾਡੀ ਯੂਨੀਵਰਸਿਟੀ ਹੈ, ਸਾਰੇ ਤੱਤ ਪੂਰੇ ਜਿਹੜੇ ਕਿੱਕਰ ਡੇਕ ਜਾਮਣ ਇਹਨਾਂ 'ਚ ਹੁੰਦੇ ਆ, ਉਹਦਾ ਇੱਕ ਦਸਰਤ ਬੀਜ ਤਿਆਰ ਕਰ ਰਹੇ ਬੱਕਰੀਆਂ ਵਾਸਤੇ, ਵੀ ਇਹਨਾਂ 'ਚ ਕਿਸੇ ਕਿਸਮ ਦੀ ਘਾਟ ਨਾ ਆਵੇ।
ਹੂੰ। ਅੱਛਾ। ਦਸ਼ਰਥ।
ਦਸਰਤ ਐਡਾ ਐਡਾ ਕੱਦ ਹੋਊਗਾ, ਉਵੇਂ ਉਹਦੀਆਂ ਗੱਠਾਂ ਵੱਜ ਜਾ ਕਰਨਗੀਆਂ ਕੁਤਰ ਕੇ। ਜੈਤੋ ਮੰਡੀ ਦੇ ਨੇੜੇ ਹੀ ਉਹ ਆਂਦੇ ਸੀਗੇ ਵੀ ਲਾਵਾਂਗੇ ਅਸੀਂ ਸਿਸਟਮ, ਉਹ ਹੋ ਕੇ ਗਏ ਆ ਮੇਰੇ ਕੋਲੇ ਪਹਿਲਾਂ।
ਅੱਛਾ ਅੱਛਾ। ਠੀਕ ਹੈ ਜੀ।
ਤੇ ਤੇਰੇ ਆਉਣ ਤੋਂ ਪਹਿਲੇ ਮੈਨੂੰ ਜੰਮੂ ਚੋਂ ਫੋਨ ਆਇਆ ਸੀ, ਉਹਨੂੰ ਪੱਠ ਦਿਖਾਈ ਸੀ ਇੱਕ ਅਸੀਂ, ਉਹਨੇ ਫੋਨ ਹੀ ਕਰ ਲਿਆ, ਉਹ ਕਹਿੰਦਾ ਭਰਾਵੋ ਦਸ ਦਿਨਾਂ 'ਚ ਮੈਂ ਲੈ ਗਿਆ ਤਾਂ ਮੇਰੀ ਆ, ਉਦੋਂ ਬਾਅਦ ਭਲਾ ਵੇਚ ਦਿਓ।
ਹਾਂ। ਹੂੰ। ਤੇ ਇੱਕ ਬਾਈ ਜੀ, ਜਿਹੜਾ ਬਰੀਡਰ ਆਪਾਂ ਰੱਖਿਆ ਹੁੰਦਾ ਬੱਚਾ ਹਨਾ, ਕਿੰਨੇ ਟਾਈਮ ਦਾ ਬਰੀਡਰ ਆਪਾਂ ਬੱਕਰੀਆਂ ਦੇ ਛੱਡ ਸਕਦੇ ਆ? ਕਿਸੇ ਭਰਾ ਕੋਲੇ ਵੱਡਾ ਬਰੀਡਰ ਨਹੀਂ ਹੁੰਦਾ, ਬੱਕਰੀਆਂ ਹੀਟ 'ਚ ਆ ਜਾਂਦੀਆਂ।
ਘੱਟ ਤੋਂ ਘੱਟ ਦੋਂਦਾ ਦੋ ਦੰਦ, ਜਿਹੜਾ ਲੇਲਾ ਹੁੰਦਾ ਨਹੀਂ ਤਾਂ ਦਸ ਕੁ ਮਹੀਨਿਆਂ ਦੀ ਭੇਡ ਰਹਿ ਜਾਂਦੀ, ਜਿਹੜਾ ਬੱਕਰਾ ਇਹ ਬਾਰਾਂ ਤੇਰਾਂ ਮਹੀਨਿਆਂ ਦਾ ਚਾਹੀਦਾ।
ਦੋ ਦੰਦ ਤੋਂ ਪਹਿਲਾਂ। ਅੱਛਾ। ਠੀਕ ਹੈ ਜੀ।
ਵੈਸੇ ਜੇ ਚੰਗਾ ਸਾਂਭਿਆ ਹੋਵੇ ਤਾਂ ਨੌ ਮਹੀਨੇ ਦੀ ਵੀ ਰਹਿ ਜਾਂਦੀ।
ਰਹਿ ਜਾਂਦੀ ਹੈ।
ਹਾਂ,
ਠੀਕ ਹੈ। ਇੱਕ ਕਹਿ ਦਿੰਦੇ ਆ ਵੀ ਜਦੋਂ ਛੋਟੀ ਉਮਰ 'ਚ ਬੱਕਰਾ ਸੂੰਦਾ ਤਾਂ ਉਹੋ ਜਿਹਾ ਰਿਜ਼ਲਟ ਨਹੀਂ ਆਉਂਦਾ, ਕਹਿੰਦੇ ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਉਵੇਂ ਵਧੀਆ ਸੂੰਦਾ, ਇਹਦੇ 'ਚ ਹੈਗਾ ਕੋਈ?
ਨਹੀਂ ਇਹ ਗਲਤ ਫਹਿਮੀ ਪਤਾ ਕੀ ਹੈ, ਜਿਵੇਂ ਜਿਵੇਂ ਬੋਕ ਵੱਡਾ ਹੋਈ ਜਾਂਦਾ ਉਹਦਾ ਆਪਦੀਆਂ ਬਾਲ ਬੱਚਾ ਉਦੋਂ ਨੂੰ ਵਾਹਵਾ ਹੋ ਜਾਂਦਾ।
ਹੂੰ। ਅੱਛਾ।
ਠੀਕ ਹੈ ਨਾ? ਉਹ ਜਿਵੇਂ ਜਿਵੇਂ ਵੱਡਾ ਹੁੰਦਾ ਨਾ ਤਾਂ ਕੰਨ ਵੱਧਦੇ, ਨਾ ਨੱਕ ਜ਼ਿਆਦਾ ਕੁੰਡਾ ਹੁੰਦਾ, ਨਾ ਸਿੰਗ ਚਿਪਦੇ ਆ ਉਦੋਂ, ਨਾ ਖੁੱਚਾਂ ਬਹਿੰਦੀਆਂ ਉਹਦੀਆਂ।
ਹੂੰ।
ਪਰ ਸਮਝਣ ਵਾਲੀ ਇਹ ਗੱਲ ਆ ਵੀ ਉਹਦੀ ਆਪਦੀ ਬਲੱਡ ਲਾਈਨ ਉਦੋਂ ਨੂੰ ਤਿਆਰ ਹੋ ਜਾਂਦੀ ਹੈ, ਉਹ ਲਾਈਨ 'ਚ ਸੂਣ ਲੱਗ ਜਾਂਦਾ।
ਉਹ ਲਾਈਨ 'ਚ ਸੂਣ ਲੱਗ ਜਾਂਦਾ। ਠੀਕ ਹੈ ਬਾਈ, ਇਹ ਚੱਕਰ ਹੁੰਦਾ ਹਨਾ।
ਹਾਂ,
ਤੇ ਬਾਈ ਜਿਵੇਂ ਹੁਣ ਆਪਣੇ ਕੋਲੇ ਆਹ ਬਰੀਡਰ ਹੈਗੇ ਆ, ਇਹ ਫਿਰ ਤੁਸੀਂ ਬਦਲ ਬਦਲ ਕੇ ਛੱਡਦੇ ਹੋ ਬੱਕਰੀਆਂ ਦੇ, ਕੀ ਸਿਸਟਮ ਹੁੰਦਾ ਆਪਣਾ?
ਨਹੀਂ ਦੀ ਸੇਫਟੀ ਹੁਣ ਚੱਲੂਗੀ ਇਹਨਾਂ ਦੋਨਾਂ ਦੀ ਤਾਂ।
ਅੱਛਾ, ਹਾਂ,
ਕੁਛ ਇੱਕ ਇੱਕ ਦੋ ਦੋ ਬੱਚੇ ਇਹਨਾਂ ਦੇ ਘਰੇ ਹੈਗੇ ਆ, ਹਜੇ ਅਸੀਂ ਛੱਡੇ ਹੀ ਨਹੀਂ ਨਿੱਕਾ ਜਿਹੜਾ।
ਠੀਕ ਹੈ, ਠੀਕ ਹੈ ਜੀ,
ਇਹ ਹੁਣ ਬਾਰ੍ਹਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ ਚੌਗਾ ਦੋ ਦੋ ਸਾਲਾਂ ਦਾ ਹੋਊਗਾ।
ਠੀਕ ਹੈ ਜੀ। ਤੇ ਜਿਹੜਾ ਇਨਬਰੀਡਿੰਗ ਦਾ ਬਈ ਹੁੰਦਾ ਸਿਸਟਮ, ਤੁਹਾਡੇ ਹਿਸਾਬ ਨਾਲ ਕਿਵੇਂ ਹੁੰਦਾ ਵੀ ਇਨਬਰੀਡਿੰਗ ਆਪਾਂ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ?
ਹੁਣ ਜਿਵੇਂ ਇਹਨਾਂ ਦੀਆਂ ਬੱਚੀਆਂ ਹੋ ਜਾਣਗੀਆਂ ਜਿਹੜੀਆਂ, ਉਹਨਾਂ ਤੇ ਆਹ ਛੱਡਾਂਗੇ ਅਸੀਂ।
ਹਾਂਜੀ, ਠੀਕ ਹੈ, ਇਹਨਾਂ ਦਾ ਬਾਪ ਬਦਲ ਦਿਓਗੇ?
ਹਾਂ, ਬਦਲ ਦਿਆਂਗੇ। ਜਦੋਂ ਇਹਦੀਆਂ ਹੋਊਗੀਆਂ, ਉਹ ਘਰੇ ਕਾਲਾ ਬੱਕਰਾ ਸਾਡੇ ਕੋਲੇ, ਉਹ ਬੱਕਰੀ ਇਸੇ ਦੀ ਮਾਂ ਦਾ ਹੀ ਆ ਤੇ ਬੋਕ ਕੈਰਿਆਂ ਤੋਂ ਆਇਆ ਵਾ ਸੀ ਉਹ, ਬਹੁਤ ਜ਼ਿਆਦਾ ਕੱਦ ਕਾਠ ਸੀ।
ਠੀਕ ਹੈ, ਹਾਂ, ਠੀਕ ਹੈ ਜੀ। ਜਿਹੜਾ ਤੁਹਾਡੇ ਕੋਲ ਠੀਕ ਹੋਣ ਵਾਸਤੇ ਆਇਆ ਸੀ।
ਹਾਂ, ਉਹ ਉਹਦਾ ਬੱਚਾ, ਉਹ ਇਹਨਾਂ ਦੀਆਂ ਤੇ ਉਹ ਛੱਡਾਂਗੇ ਮੁੜ ਕੇ।
ਅੱਛਾ ਅੱਛਾ, ਠੀਕ ਹੈ ਬਾਈ। ਅੱਛਾ,
ਇਹ ਕੱਲੀ ਯੂਨੀਵਰਸਿਟੀ ਜੇ ਆਪਾਂ ਜਮਾਂ ਹੀ ਨਕਾਰ ਦਈਏ ਵੀ ਜਮਾਂ ਉਹਦੇ ਵਿੱਚ ਨਹੀਂ, ਇਹ ਉਹਨਾਂ ਦੀ ਗੱਲ ਪੱਕੀ ਹੈ। ਫਿਰ ਜਿਹੜੀ ਕਮੀ ਇਹਨਾਂ ਚ ਆਉਂਦੀ ਹੈ, ਫਿਰ ਗਾਂਹ ਆਉਂਦੀ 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 ਕਮੀ ਆ ਜਾਂਦੀ।
ਹੂੰ,
ਇਹ ਬਦਲ ਦੇਣਾ ਚਾਹੀਦਾ ਸਿਸਟਮ।
ਠੀਕ ਹੈ ਜੀ। ਵੀ ਲਾਈਨ ਨੂੰ ਥੋੜਾ ਪਾੜ ਲਓ ਹਨਾ, ਆਪਣਾ ਜਿਵੇਂ ਇਹਦੀਆਂ ਧੀਆਂ ਆਂਗਾਂ ਪਿਓ ਨਾ ਛੱਡੋ, ਭੈਣਾਂ ਦੇ ਨਾ ਛੱਡੋ।
ਹਾਂ, ਪਾੜ ਲਓ। ਹਾਂ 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 ਹਾਂ।
ਠੀਕ ਹੈ ਬਾਈ। ਤੇ ਆਹ ਬਾਈ ਕੋਲੇ ਬਰੀਡਰ ਆ ਬਾਈ ਹਨਾ, ਪਹਿਲਾਂ ਵੀ ਬਹੁਤ ਵੀਡੀਓ ਬਾਈ ਦੀਆਂ ਪਾਈਆਂ ਹੈਗੀਆਂ ਆਪਣੇ ਚੈਨਲ ਤੇ। ਤੇ ਜਿਵੇਂ ਬਾਈ ਕਈ ਬੱਕਰੇ ਜ਼ਿਆਦਾ ਗਰਮ ਹੋ ਜਾਂਦੇ ਆ, ਮੂਤਣ ਲੱਗ ਜਾਂਦੇ ਆ, ਤੰਗ ਬਹੁਤ ਕਰਦੇ ਆ, ਖਾਂਦੇ ਪੀਂਦੇ ਬਹੁਤ ਘੱਟ ਆ, ਉਹਦੇ ਲਈ ਕੋਈ ਆਪਾਂ ਦੇ ਸਕਦੇ ਆ ਕੋਈ ਦਵਾਈ ਜਾਂ ਕੋਈ ਨੁਸਖਾ ਹੈਗਾ ਤੁਹਾਡੇ ਕੋਲੇ?
ਇੱਕ ਅਲਫਾ ਪੈਟ ਹੋਮੋਪੈਥੀ ਦੀ ਆਉਂਦੀ, ਅਲਫਾ ਪੈਟ, ਉਹ ਦੇ ਸਕਦੇ ਇਹਨਾਂ ਨੂੰ।
ਹਾਂਜੀ, ਠੀਕ ਹੈ ਜੀ।
ਜੇ ਗਰਮੀ ਜ਼ਿਆਦਾ ਮੰਨਦੇ ਆ, ਜੌਂ ਖਾਰ, ਤਵਾਸੀਰ, ਕਲਮੀ ਸੋਰਾ, ਸਰਦ ਚੀਨੀ, ਨਿੱਕੀਆਂ ਲੈਚੀਆਂ, ਪੰਜ ਚੀਜ਼ਾਂ।
ਹੂੰ, ਠੀਕ ਹੈ ਜੀ,
ਤੇ ਜੇ ਜਾਨਵਰ ਹੌਂਕਦਾ ਭਲਾ ਭੇਡ ਆ, ਬੱਕਰੀ ਆ, ਕੋਈ ਮਰਜ਼ੀ ਦੇ ਸਕਦਾ ਇਹਨੂੰ। ਬੰਦੇ ਦਾ ਪਿਸ਼ਾਬ ਦਾ ਬੰਨ ਪਿਆ ਉਹ ਵੀ ਖੁੱਲ ਜਾਂਦਾ।
ਠੀਕ ਹੈ ਜੀ। ਇਹ ਸਾ
ਹੁਣ ਬਹੁਤ ਸਾਰੇ ਆ ਵੀਡੀਓ 'ਚ ਬਹਿਣੇ ਵੀ ਬੱਕਰੀ ਨੂੰ ਪਿਸ਼ਾਬ ਦਾ ਬੰਨ ਪੈ ਗਿਆ, ਬੰਨ ਹੀ ਨਹੀਂ ਖੁੱਲਿਆ।
ਹੂੰ। ਜਿਹੜੇ ਕਈ ਭਰਾ ਹੈਗੇ ਅੱਜ ਕੱਲ੍ਹ ਦੇਖਾ ਦੇਖੀ ਚੱਲਦੀ ਆ, ਗਰੋਥ ਕਰਾਉਣ ਦੇ ਲਈ, ਕੱਦ ਕਰਾਉਣ ਦੇ ਲਈ ਅੰਗਰੇਜ਼ੀ ਦਵਾਈਆਂ ਦਾ ਬਹੁਤ ਸਹਾਰਾ ਲੈਣ ਲੱਗ ਗਏ ਲੋਕ ਹਨਾ।
ਹੂੰ
ਬਰੀਡਰਾਂ ਨੂੰ ਬਈ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਆ ਜ਼ਿਆਦਾ weight ਦੀ, ਜ਼ਿਆਦਾ ਕੱਦ ਦੀ?
ਬਾਈ ਬੰਦਿਆਂ ਨੂੰ ਵੀ ਨਹੀਂ ਇਹਨਾਂ ਦੀ ਲੋੜ, ਸਾਡੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਥੋੜੇ ਜਿਹੇ ਦਿਨ ਹੀ ਹੋਏ ਆਪਣਾ ਇੱਕ ਪਹਿਲਵਾਨ ਤੋਂ ਉਹਦੇ ਚ ਹੀ ਰਹਿ ਗਿਆ ਗਰਾਊਂਡ 'ਚ ਹੀ।
ਹੂੰ, ਹਾਂਜੀ ਹਾਂਜੀ,
ਸੁਣਿਆ ਤੂੰ ਹੈਨਾ? ਹੁਣ ਤੂੰ ਦੇਖ ਲੈ ਯਾਰ, ਭਲਵਾਨ ਨੂੰ ਹੀ ਭੈਣ ਦੇਣਾ ਅਟੈਕ ਹੋ ਗਿਆ ਅਖਾੜੇ ਦੇ ਵਿੱਚ
ਹਾਂ,
ਹੈਂ। ਹੁਣ ਆਪਣੇ ਕਬੱਡੀ ਵਾਲੇ ਕਿਸੇ ਮੁੰਡੇ ਦਾ ਜੰਜੂਗੇ ਜਿੱਡਾ ਕੱਦ ਕਾਠ ਦੇਖਿਆ
ਹੂੰ, ਨਹੀਂ ਹੁੰਦਾ।
ਹੈਂ? ਬਸ ਇਹ ਗੁੱਟ ਜੇ ਫੜ ਕੇ ਉਹੀ ਖੜਾ ਰਹਿੰਦਾ, ਨਾ ਥਾਪੀ ਮਾਰੇ ਟੁੱਟ ਪੈਣਾ, ਨਾ ਕੋਈ ਹਵਾ ਕਰੇ ਲੈਣਾ ਨਾ ਦੇਣਾ, ਉਵੇਂ ਜਾਮ ਕਰ ਦਿੰਦਾ।
ਹਾਂਜੀ,
ਪਰ ਰੌਲੇ ਵੀ ਸਾਡੇ ਵਾਲੇ, ਅਸੀਂ ਖੁਰਾਕ ਕੌਲੀਆਂ 'ਚ ਖਾਂਦੇ, ਉਹ ਬੱਠਲਾਂ 'ਚ ਮੀਟ ਖਾਂਦੇ ਆ। ਸਾਡੀ ਖੁਰਾਕ ਦਾ ਬਹੁਤ ਫਰਕ ਆ।
ਹੂੰ, ਠੀਕ ਹੈ ਜੀ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਅੱਜ ਆਪਾਂ ਬਰੀਡਰ ਬਾਰੇ ਜਿਹੜੀ ਜਾਣਕਾਰੀ ਲਈ ਆ ਬਾਈ ਤੋਂ ਹਨਾ। ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। ਬਾਈ ਦਾ ਦਬੜੀ ਖਾਨਾ ਪਿੰਡ ਆ, ਤੇ ਆਪਣਾ ਬਾਈ ਨੰਬਰ ਵੀ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਪੱਚੀ ਅਠਾਨਵੇਂ ਸੱਤ ਸੌ ਸੰਤਾਲੀ ਇਹਨਾਂ ਦੀ ਘਾਲੀ ਸਾਰਿਆਂ ਨੇ।
ਹਾਂਜੀ, ਠੀਕ ਹੈ ਬਾਈ, ਧੰਨਵਾਦ ਜੀ ਇਹਨਾਂ।